ਹਾਂਜੀ, ਸਤਿ ਸ੍ਰੀ ਅਕਾਲ ਸਵੇਰ ਦੀ। ਤੇ ਲੇਖੂ ਅੱਜ ਅਸੀਂ ਖਾਲਾ ਕੱਢਦੇ ਹਾਂ, ਚੱਲੇ ਹਾਂ ਖੇਤ ਹੁਣ। ਤੇ ਲੇਖੂ ਕੁੱਟੀ ਜਾਂਦਾ ਕਹੀਆਂ, ਕਹਿੰਦਾ ਆਪਾਂ ਗ੍ਰਾਈਂਡਰ ਤੇ ਨਹੀਂ ਲਾਉਣੀਆਂ, ਇਹ ਕੁੱਟਣੀਆਂ, ਗ੍ਰਾਈਂਡਰ ਤੇ ਲਾਵਾਂਗੇ ਤਾਂ
ਕਹੀ ਘਸਾ ਦਿੰਦਾ।
ਕਹੀ ਬਹੁਤ ਜ਼ਿਆਦਾ ਘਸਾ ਦਿੰਦਾ ਹੈ। ਜਾਣਕਾਰੀ ਸਾਂਝੀ ਕਰਦੇ ਹਾਂ ਆਪਾਂ ਪਿੰਡ ਰੜਿਆਏ ਤੋਂ ਕਹੀਆਂ ਬਾਰੇ। ਉਹ ਮੰਨ ਲਓ ਅੱਧੇ ਇੰਚ ਚੋਂ ਅੱਧਾ ਇੰਚ ਵੀ, ਮੰਨ ਲਓ ਇੰਚੀ ਚੋਂ ਚੌਥਾ ਹਿੱਸਾ ਕਹੀ ਘਸਾ ਦਿੰਦਾ ਗ੍ਰਾਈਂਡਰ ਨਾਲ ਲਾਵਾਂਗੇ ਤਾਂ। ਉਹਨੇ ਘਸਾਉਣੀ ਹੈ। ਅਤੇ ਜਿਹੜੀ ਆਪਾਂ ਕੁੱਟਦੇ ਹਾਂ, ਇੱਕ ਤਾਂ ਇਹਦੇ ਨਾਲ ਵਧੀਆ ਪਤਲੀ ਬਣ ਜਾਂਦੀ ਹੈ, ਅੱਗੋਂ ਧਾਰ ਵਧੀਆ ਲੱਗਦੀ ਹੈ। ਇਹ ਕੁੱਟ ਕੇ ਤਾਂ ਅੱਗੇ ਨੂੰ ਵੱਧਦੀ ਹੈ ਅਤੇ ਉਹਨੇ ਘਸਾ ਕੇ ਪਿੱਛੇ ਨੂੰ ਕਰਨੀ ਹੈ। ਅਤੇ ਆਹੀ ਜਾਣਕਾਰੀ ਹੈ ਕਿ ਮੰਨ ਲਓ ਕਹੀਆਂ ਗ੍ਰਾਈਂਡਰ ਨਾਲ ਕਸੀਏ ਹੋ ਗਏ, ਕੋਈ ਵੀ ਚੀਜ਼ ਕੁੱਟਣ ਵਾਲੀ ਹਥੌੜਿਆਂ ਨਾਲ ਅਤੇ ਲੀਹ ਰੱਖ ਕੇ ਅਤੇ ਫੇਰ ਕੁੱਟਿਆ ਕਰੋ, ਨਹੀਂ ਤਾਂ ਨੁਕਸਾਨ ਹੋ ਜਾਂਦਾ। ਅੱਧਾ ਇੰਚ ਚੱਕ ਦਿੰਦੀਆਂ, ਫਿਰ ਘਸੀ ਜਾਂਦੇ ਆ ਦੰਦ ਜ਼ਿਆਦਾ, ਨਾ ਹੀ ਫਿਰ ਉਹ ਜਿਹਾ ਨਜ਼ਾਰਾ ਆਉਂਦਾ ਉਹਦੇ ਨਾਲ। ਕੇਰਾਂ ਤਾਂ ਚੱਲਦਾ ਬਸ ਘੰਟਾ ਦੋ ਘੰਟੇ ਤਿੱਖਾ ਹੁੰਦਾ, ਫਿਰ ਫਿਰ ਉਵੇਂ ਮੋਟੀ ਧਾਰ ਹੋ ਜਾਂਦੀ ਉਹਦੀ। ਇਹ ਪਤਲਾ ਹੋ ਕੇ ਲੋਹਾ ਅੱਗੇ ਨੂੰ ਵੱਧ ਗਿਆ ਅਤੇ ਜਿੰਨਾ ਚਿਰ ਇਹ ਇੰਚੀ ਵਾਂਗੂ ਹੋ ਜਾਂਦਾ ਤਾਂ ਮੰਨ ਲਓ ਇਹਨੇ ਆਪੇ ਪਤਲਾ ਹੋ ਕੇ ਚੱਲੀ ਜਾਣੀ ਹੈ। ਰੇਤੀ ਲਾਓ ਮਾੜੀ ਜਿਹੀ, ਜਮਾਂ ਕੋਈ ਜ਼ੋਰ ਨਹੀਂ ਲੱਗਦਾ। ਗ੍ਰਾਈਂਡਰ ਵਾਲੀ ਕਹੀ ਲਾਈ, ਧਾਰ ਬਣਾਈ, ਉਹਦੇ ਨਾਲ ਜ਼ੋਰ ਵੀ ਲੱਗਦਾ ਬੰਦੇ ਦਾ, ਪਤਾ ਨਹੀਂ ਕੀ ਚੱਕਰ ਹੁੰਦਾ। ਤਿੱਖੀ ਭਲਾ ਇਹ ਤੋਂ ਜ਼ਿਆਦਾ ਹੀ ਕਰਦੇ।
ਇਹ ਹਥੌੜੇ ਦੀ ਕੁੱਟੀ ਦਸ ਸਾਲਾਂ ਦਾ ਬੱਚਾ ਹੀ ਚਲਾ ਸਕਦਾ।
ਹੈਂ?
ਹਥੌੜੇ ਦੀ ਕੁੱਟੀ ਦਸ ਸਾਲਾਂ ਦਾ ਬੱਚਾ ਹੀ ਚਲਾ ਸਕਦਾ, ਇੰਨਾ ਜ਼ੋਰ ਨਹੀਂ ਲੱਗਦਾ।
ਅੱਛਾ, ਜਮਾਂ ਹੀ
ਜਮਾਂ।
ਤੈਨੂੰ ਤਾਂ ਆਹ ਲੇਖੂ ਆਖੀ ਜਾਂਦਾ ਕਿ ਮੰਨ ਲਓ ਕਿ ਹਥੌੜੇ ਦੀ ਕੁੱਟੀ ਹੁੰਦੀ, ਵਢਾਈ ਹੁੰਦੀ ਹੈ ਜਿਹੜੀ, ਇਹ ਬੱਚਾ ਵੀ ਚਲਾ ਸਕਦਾ ਕਹੀ, ਸੱਕ ਵਾਂਗੂ ਅੱਗੋਂ ਪਤਲੀ ਹੋ ਜਾਂਦੀ ਹੈ ਜਮਾਂ, ਛੋਡੇ ਲਾਹੀ ਆਉਂਦੀ ਹੈ ਨਜ਼ਾਰਿਆਂ ਇਹ।
ਨਾ।
ਇਹ ਨਹੀਂ ਮੰਨ ਲਓ ਕਿ ਕਿ ਖਾਲਾ ਘੜਦੇ ਹਾਂ ਤਾਂ ਆਪਾਂ ਮਿੱਟੀ ਜ਼ਿਆਦਾ ਲਿਆਉਂਦੀ ਅਤੇ ਗ੍ਰਾਈਂਡਰ ਵਾਲੀ ਮਿੱਟੀ ਜ਼ਿਆਦਾ ਲਿਆਉਂਦੀ ਹੈ, ਇਹ ਵੀ ਪਰਤਿਆਈ ਹੈ ਮੈਂ ਜੀ। ਇਹ ਹੁਣ ਚਾਰੇ ਕਹੀਆਂ ਅਸੀਂ ਕੁੱਟ ਕੇ ਚੱਲਾਂਗੇ ਸਾਰੀਆਂ। ਅਸੀਂ ਹੈਗੇ ਤਾਂ ਗ੍ਰਾਈਂਡਰ ਵੀ, ਪਰ ਅਸੀਂ ਗ੍ਰਾਈਂਡਰ ਨਾਲ ਨਹੀਂ ਲਾਉਂਦੇ।
ਹਾਂ ਬੇਟਾ।
ਸਾਰੀਆਂ ਚੀਜ਼ਾਂ ਦੀ ਜੜ ਨਿਕਲ ਜਾਂਦੀ ਆ। ਵੇਖੋ, ਓਏ ਆਵੇ, ਜਮਾਂ ਪਤਲੀ ਧਾਰ ਬਣ ਗਈ ਅੱਗੋਂ। ਐਂ ਬਣਾਇਆ ਕਰੋ, ਨੁਕਸਾਨ ਨਾ ਕਰਿਆ ਕਰੋ ਕਹੀਆਂ ਦਾ। ਲੋਹਾ ਘਸਾਉਣ ਦਾ ਕੀ ਫਾਇਦਾ, ਆਪਾਂ ਤਾਂ ਪਤਲੀ ਕਰਨੀ ਅੱਗੋਂ। ਗ੍ਰੈਂਡਰ ਸਾਰੀ ਜਖਣਾ ਵੱਢ ਦਿੰਦਾ। ਵੇਖੋ, ਅਸੀਂ ਪਹਿਲਾਂ ਲਾਈ ਸੀ ਗ੍ਰੈਂਡਰ ਤੇ, ਆ ਵੇਖੋ, ਛੇ ਮਹੀਨੇ ਹੋਏ ਆ ਛੁਰੀ ਛੁਰੀ ਲਵਾਈ ਨੂੰ, ਤਾਂ ਐਂ ਕਰਤੀ ਛੇ ਮਹੀਨਿਆਂ 'ਚ ਹੀ। ਅੱਧਾ ਇੰਚੀ, ਸਵਾ ਇੰਚੀ ਰਹਿ ਗਈ ਬਸ ਆ। ਤੇ ਨਹੀਂ ਮੰਨ ਲਓ ਮੈਨੂੰ ਲੱਗਦਾ ਤਿੰਨ ਇੰਚ ਦੇ ਨੇੜੇ ਛੁਰੀ ਲੱਗਦੀ ਹੈ ਤੇ ਘਸਦੀ ਨਹੀਂ ਕਹੀ ਬਹੁਤ ਚਿਰ, ਦਸ ਸਾਲ ਛੁਰੀ ਚੱਲਦੀ ਹੈ ਤੇ ਛੇ ਮਹੀਨਿਆਂ 'ਚ ਗ੍ਰੈਂਡਰ ਨੇ ਚੱਕਤੀ ਇੱਕ ਕਹੀ। ਪਰ ਪਿਆ ਅਜਮਾ ਕੇ ਵੇਂਹਦੇ ਰਹੇ ਆ ਜੀ। ਹਥੌੜੇ ਨਾਲ ਕੁੱਟ ਕੁੱਟ ਅੱਗੇ ਨੂੰ ਵੱਧਦੀ ਹੈ। ਬਸ ਥੋੜ੍ਹਾ ਜਿਹਾ ਆਹ ਗੱਲ ਹੈ ਕਿ ਟਾਈਮ ਲੱਗਦਾ, ਟਾਈਮ ਦੇ ਰੌਲੇ। ਅਗਲਾ ਕਹਿ ਦਿੰਦਾ ਚਲੋ ਜਾਨ ਚਾਹੀਦੀ ਹੈ ਡੋਲੇ 'ਚ ਮਾੜੀ ਜਿਹੀ ਕੁੱਟਣ ਵਾਸਤੇ ਕਹੀ, ਉਹੀ ਕੁੱਟ ਸਕਦਾ। ਧਾਰ ਬਣਾਉਣੀ ਅੱਗੇ ਇੱਕੋ ਜਿਹੀ ਹਥੌੜੇ ਨਾਲ, ਉਹ ਅਗਲੇ ਤੋਂ ਹੁੰਦਾ ਨਹੀਂ, ਟਾਈਮ ਦੀ ਅਗਲੇ ਨੂੰ ਹਰੇਕ ਨੂੰ ਖਿੱਚ ਹੁੰਦੀ ਹੈ। ਅਗਲਾ ਕਹਿ ਦਿੰਦਾ ਗ੍ਰਾਈਂਡਰ ਹੀ ਘਸਾ ਦਿੰਦੇ ਆ, ਨੁਕਸਾਨ ਹੁੰਦਾ ਤਾਂ ਹੋ ਹੀ ਜਾਵੇ, ਇਸ 'ਚ ਜਾਨਾਂ ਰਹੀਆਂ ਨਹੀਂ। ਆਹ ਚੱਕਰ ਹੈ, ਟਾਈਮ ਹੈ ਨਹੀਂ ਕਿਸੇ ਕੋਲ। ਅਤੇ ਤੁਸੀਂ ਆਪਦੇ ਕਮੈਂਟ 'ਚ ਕਰਕੇ ਜ਼ਰੂਰ ਸੁਝਾਅ ਦੇਣੇ ਆ ਕਿ ਕਹੀਆਂ ਕੁੱਟ ਕੇ ਕਿ ਗ੍ਰਾਈਂਡਰ 'ਤੇ ਕਰਨੀਆਂ ਚਾਹੀਦੀਆਂ, ਲਾਉਣੀਆਂ ਚਾਹੀਦੀਆਂ ਕੋਈ ਵੀ ਸੰਦ ਲਾਉਣ ਵਾਲਾ। ਕਈ ਤਾਂ ਜੀ ਜਿੰਦਰੀ ਲਾਈ ਜਾਂਦੇ ਹੁੰਦੇ ਆ ਵੱਟਾਂ ਪਾਉਣ ਵਾਲੀ, ਪਰ ਜਿੰਦਰੀ ਨਹੀਂ ਲਾਉਣੀ ਚਾਹੀਦੀ ਜਮਾਂ ਵੀ। ਇੱਕ ਮੈਂ ਵੇਖੀ, ਉਹਨੇ ਬੰਦੇ ਨੇ ਡੂਢ ਸਾਲ 'ਚ ਨਵਾਂ ਨਵਾਂ ਖੇਤੀ ਕਰਨਾ, ਜਿੰਦਰੀ ਲਾਉਣ ਲੱਗ ਗਿਆ, ਡੂਢ ਸਾਲ 'ਚ ਹੀ ਘਸਾਤੀ ਜਿੰਦਰੀ ਨਵੀਂ ਲਈ। ਅਤੇ ਤੁਸੀਂ ਕਮੈਂਟ ਜ਼ਰੂਰ ਦੱਸਣਾ ਕਿ ਸਾਡਾ ਕੰਮ ਕਿਵੇਂ ਲੱਗਿਆ। ਵੀਡੀਓ ਨੂੰ ਵਧੀਆ ਲੱਗੀ ਤਾਂ ਸ਼ੇਅਰ ਲਾਈਕ ਕਰਨਾ ਤੇ ਕਮੈਂਟ 'ਚ ਦੱਸਣਾ
ਐਂ ਕਿਹਾ ਹੱਥੀਂ ਕੰਮ ਹੱਥੀਂ ਕੰਮ ਜ਼ਿਆਦਾ ਕਰਦੇ ਹਾਂ ਅਸੀਂ, ਹੱਥੀਂ ਕੰਮ ਜ਼ਿਆਦਾ ਕਰਦੇ।
ਹੈਂ। ਹਾਂ, ਹੱਥੀਂ ਕੰਮ ਕਰਿਆ ਕਰੋ, ਕਿਰਤ ਕਰੋ, ਕੋਈ ਟਾਈਮ ਨਹੀਂ ਲੱਗਦਾ। ਇਹ ਫਿਰ ਟਾਈਮ ਦੀ ਆਪਾਂ ਐਂ ਕਰੀ ਜਾਣੀ, ਇੱਕ ਪਾਸੇ ਨੁਕਸਾਨ ਕਰੀ ਜਾਣਾ, ਫਿਰ ਉਹ ਕੰਮ ਕਰਨ ਦੀ ਗੱਲ ਸਵਾਦ ਵਾਲੀ ਗੱਲ ਨਹੀਂ, ਉਦੋਂ ਤਾਂ ਕੰਮ ਨਾ ਹੀ ਕਰੋ। ਆਹ ਕਹਿੰਦਾ ਚੈਨਲ ਨੂੰ ਫੋਲੋ, ਸਬਸਕ੍ਰਾਈਬ, ਸਪੋਰਟ ਕਰੋ ਪਲੀਜ਼, ਕਮੈਂਟ ਕਰਿਓ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰਿਆਂ ਦਾ ਧੰਨਵਾਦ ਜੀ। ਤਾਂ ਸਾਡਾ ਕੰਮ ਕਿਵੇਂ ਲੱਗਿਆ ਇਹ ਵੀ ਦੱਸਿਓ।